ਉਂਗਲ ਚੱਕ ਜੋ ਦੂਜੇ ਨੂੰ ਬੁਰਾ ਆਖੇ ਕਿ ਬੜੇ ਐਬ ਨੇ ਉਸ ਇਨਸਾਨ ਅੰਦਰ। ਤਿੰਨ ਉਂਗਲਾਂ ਤੇਰੇ ਵੱਲ ਰਹਿਣ ਮੁੜੀਆਂ ਤੇ ਤੈਨੂੰ ਕਹਿੰਦੀਆਂ ਮਾਰ ਧਿਆਨ ਅੰਦਰ। ਤਿੱਖੀ ਤੇਜ਼ ਜ਼ਬਾਨ ਤਲਵਾਰ ਨਾਲੋਂ ਰੁੱਝੀ ਰਹਿੰਦੀ ਏ ਕਿਹੜੇ ਰੁਝਾਨ ਅੰਦਰ। ਮੁਹੰਮਦ ਆਰਫਾ ਜੋ ਦੂਜੇ ਨੂੰ ਬੁਰਾ ਆਖੇ, ਬੁਰਾ ਆਪ ਏ ਉਹ ਸੰਸਾਰ ਅੰਦਰ। ਸਰਸਾ ਜ਼ਿਲ੍ਹਾ ਦਾ ਪਿੰਡ ਸੰਤ ਨਗਰ, ਇਤਿਹਾਸ ਗਵਾਹ ਏ। ਇਸ ਪਿੰਡ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਇੱਕ ਨਾਮਧਾਰੀਆਂ ਦਾ ਜਿਹੜਾ ਇਹ ਪਿੰਡ ਮੰਨਿਆ ਗਿਆ ਏ। ਸਭ ਤੋਂ ਵੱਡਾ ਭਜਨ ਬੰਦਗੀ ਦਾ ਅਗਰ ਜ਼ਿਕਰ ਕੀਤਾ ਜਾਵੇ ਤਾਂ ਸਭ ਤੋਂ ਜ਼ਿਆਦਾ ਭਜਨ ਬੰਦਗੀ ਸ਼ਾਇਦ ਇਸ ਪਿੰਡ ਦੇ ਵਿੱਚ ਹੁੰਦੀ ਏ। ਜੋ ਸਾਡੇ ਤੁਸੀਂ ਚੈਨਲ ਦੇ ਮਾਧਿਅਮ ਪਿੱਛੇ ਲਾਈਵ ਤਸਵੀਰਾਂ ਦੇਖ ਰਹੇ ਜੇ, ਇਹ ਛੱਪੜ ਡਿੱਗੀ ਜਿਹੜੀ ਕਿ ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਜੀ ਦੇ ਟਾਈਮ ਤੋਂ ਏ। ਸੰਨ ਉੱਨੀ ਸੌ ਸੰਤਾਲੀ ਦੇ ਵਿੱਚ ਪਹਿਲਾ ਹੋਲਾ ਮਹੱਲਾ ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਜੀ ਨੇ ਇਸ ਜਗ੍ਹਾ ਤੇ ਕੀਤਾ। ਉਸ ਤੋਂ ਬਾਅਦ ਇੱਕ ਹੋਲਾ ਮਹੱਲਾ ਹੋਰ ਹੋਇਆ। ਇਹ ਵਾਲੀ ਜਿਹੜੀ ਡਿੱਗੀ ਤੁਸੀਂ ਦੇਖ ਸਕਦੇ ਜੇ, ਇਸ ਡਿੱਗੀ ਦੇ ਵਿੱਚ ਵਰ ਸੀ ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਜੀ ਦੇ। ਅਗਰ ਕਿਸੇ ਨੂੰ ਕੋਈ ਵੀ ਕਿਸੇ ਤਰੀਕੇ ਦੀ ਬਿਮਾਰੀ ਹੋਵੇ, ਅਗਰ ਉਹ ਇਸ ਡਿੱਗੀ ਤੋਂ ਜਲ ਲੈ ਕੇ ਉਸ ਦੇ ਨਾਲ ਇਸ਼ਨਾਨ ਕਰਤਾ ਜਾ ਕਰੇ ਤੇ ਉਸ ਦੀਆਂ ਕਈ ਬਿਮਾਰੀਆਂ ਕੱਟੀਆਂ ਜਾਣਗੀਆਂ। ਸਾਡੇ ਨਾਲ ਅੱਜ ਸੰਤ ਹਰਭਜਨ ਸਿੰਘ ਰਾਜਾ ਮੌਜੂਦ ਨੇ, ਇਹਨਾਂ ਦੇ ਨਾਲ ਕਰਾਂਗੇ ਗੱਲਬਾਤ। ਕੁਛ ਇਸ ਛੱਪੜ ਦਾ ਜਿਹੜਾ ਇਤਿਹਾਸ ਲਿਖਿਆ, ਇਹ ਕਿੰਨਾ ਪੁਰਾਣਾ ਛੱਪੜ ਏ ਔਰ ਇਸ ਛੱਪੜ ਦੇ ਵਿੱਚ ਕਿਸ ਤਰੀਕੇ ਦਾ ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਜੀ ਵੱਲੋਂ ਜਿਹੜਾ ਵਰ ਸੀਗਾ। ਸੰਤ ਹਰਭਜਨ ਸਿੰਘ ਰਾਜਾ ਦੇ ਨਾਲ ਅਸੀਂ ਹੁਣ ਕਰਾਂਗੇ ਗੱਲਬਾਤ ਤੇ ਤੁਸੀਂ ਸਾਡੇ ਨਾਲ ਬਣੇ ਰਿਹਾ ਜੀ। ਸਭ ਤੋਂ ਪਹਿਲਾਂ ਸੰਤ ਜੀ, ਤੁਹਾਡਾ ਸਾਡੇ ਚੈਨਲ ਦੇ ਉੱਪਰ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸੰਤ ਜੀ, ਜਿਹੜੀ ਇਹ ਡਿੱਗੀ ਜਿਹੜੇ ਕਿ ਸੰਨ ਸੰਤਾਲੀ ਦੇ ਵਿੱਚ ਪਹਿਲਾ ਹੋਲਾ ਮਹੱਲਾ ਸ਼੍ਰੀ ਸਾਧੂ ਪ੍ਰਤਾਪ ਸਿੰਘ ਨੇ ਕਰਵਾਇਆ, ਤੁਸੀਂ ਇਸ ਡਿੱਗੀ ਦੇ ਉੱਪਰ, ਇਸ ਛੱਪੜ ਦੇ ਉੱਪਰ ਇੱਕ ਜਿਹੜਾ ਵਿਸਤਾਰ ਇਹਦਾ ਇਤਿਹਾਸ ਵੀ ਲਿਖਿਆ ਹੈ ਤੇ ਪੂਰੀ ਜਾਣਕਾਰੀ ਸਾਨੂੰ ਇਸ ਇਤਿਹਾਸ ਬਾਰੇ ਦੱਸੋ ਕਿ ਇਹ ਛੱਪੜ ਕਦੋਂ ਬਣਿਆ ਔਰ ਇਹ ਛੱਪੜ ਦੇ ਨਾਲ ਹੋਰ ਕੀ ਇਤਿਹਾਸ ਨੇ ਸਿੱਖ ਪੰਥ ਨੂੰ ਲੈ ਕੇ ਜਾਂ ਨਾਮਧਾਰੀ ਪੰਥ ਨੂੰ ਲੈ ਕੇ।
ਹਾਂਜੀ ਹਾਂਜੀ। ਠੀਕ ਹੈ ਜੀ। ਸਾਰੀ ਸਾਧ ਸੰਗਤ ਨੂੰ, ਨਗਰ ਨਿਵਾਸੀ ਅਤੇ ਇਲਾਕਾ ਨਿਵਾਸੀ ਸਾਧ ਸੰਗਤ ਜੀਓ, ਇਸ ਡਿੱਗੀ ਦੇ ਉੱਤੇ ਇਸ ਵੇਲੇ ਅਸੀਂ ਖਲੋਤੇ ਹਾਂ। ਇਸ ਡਿੱਗੀ ਦਾ ਇਤਿਹਾਸ ਜੋ ਹੈ, ਅੰਗਰੇਜ਼ ਨੇ ਇਹ ਡਿੱਗੀ ਦੀ ਖੁਦਾਈ ਕੀਤੀ ਸੀ। ਇਹ ਮਾਤਾ ਜਿਉਣ ਕੌਰ ਜੀ, ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਜੀ ਤੇ ਮਾਤਾ ਜੀ ਸਨ ਜਿਹੜੇ, ਉਹਨਾਂ ਦੇ ਭਰਾ ਨੇ ਇਸ ਡਿੱਗੀ ਦਾ ਠੇਕਾ ਚੁੱਕਿਆ ਸੀ। ਉਸ ਵੇਲੇ ਦਾ ਜਿਹੜਾ ਇਤਿਹਾਸ ਹੈ, ਉਹ ਇੱਕ ਆਦਮੀ ਦੀ ਉਦੋਂ ਚਾਰ ਆਨੇ ਦਿਹਾੜੀ ਹੁੰਦੀ ਸੀ ਤੇ ਇਸਤਰੀ ਦੀ ਦੋ ਆਨੇ ਦਿਹਾੜੀ ਹੁੰਦੀ ਸੀ। ਇਹ ਉਦੋਂ ਦਾ ਛੱਪੜ ਏ, ਸਨ ਸਨ ਸੰਤਾਲੀ ਤੋਂ ਪਹਿਲਾਂ ਦਾ ਅੰਗਰੇਜ਼ ਨੇ ਪੁੱਟਿਆ ਸੀ। ਇਸ ਪਿੰਡ ਵਿੱਚ ਪਾਣੀ ਦੀ ਘਾਟ ਕਰਕੇ ਇਹ ਛੱਪੜ ਪਟਾਇਆ ਗਿਆ, ਡਿੱਗੀ, ਤੇ ਇਹਦੇ ਛਪੇਰੇ ਛਪੇਰੇ ਬੜੇ ਵੱਡੇ ਵੱਡੇ ਮਤਲਬ ਮਿੱਟੀ ਦੇ ਜਿਹੜੇ ਵਿੱਚੋਂ ਕੱਢ ਕੱਢ ਕੇ ਬਾਹਰ ਰੱਖੇ ਹੋਏ ਸਨ। ਬਾਹਰ ਉਹਨਾਂ ਨੇ ਬੰਨ ਬਣਾਤੇ ਹਨ। ਸੋ ਨਹਿਰ ਜਿਹੜੀ ਹੈ, ਇਹਦੇ ਚੜ੍ਹਦੇ ਪਾਸੇ ਵਾਲੀ ਨਹਿਰ ਦਾ ਪਾਣੀ ਇਹਦੇ ਵਿੱਚ ਪੈਂਦਾ ਸੀ ਤੇ ਪਾਣੀ ਬੜਾ ਸੁੰਦਰ ਸੀ। ਉਸ ਟਾਈਮ ਇੱਥੇ ਡੰਗਰਾਂ ਨੇ ਵੀ ਪਾਣੀ ਪੀਣਾ ਤੇ ਸਾਧਾਂ ਨੇ ਵੀ, ਸਾਰਿਆਂ ਨੇ ਇੱਥੇ ਇਸ਼ਨਾਨ ਵੀ ਕਰਨਾ ਪਿੰਡ ਦਿਆਂ ਨੇ। ਉਦੋਂ ਇੱਥੇ ਮੁਸਲਮਾਨਾਂ ਦਾ ਮਤਲਬ ਇਹ ਪਿੰਡ ਸੀ। ਸੋ ਉਸ ਤੋਂ ਬਾਅਦ ਫਿਰ ਜਦੋਂ ਸੰਨ ਸੰਤਾਲੀ ਵਿੱਚ ਸਤਿਗੁਰੂ ਪ੍ਰਤਾਪ ਸਿੰਘ ਜੀ ਨੇ ਇਹ ਇਲਾਕਾ ਜੀਵਨ ਨਗਰ ਦਾ ਖਰੀਦਿਆ ਤੇ ਇਸ ਪਿੰਡ ਨੂੰ ਵਸਾਇਆ, ਇਹ ਸੰਤ ਆਲਾ ਸਿੰਘ ਜੀ ਦੇ ਨਾਂ ਤੇ ਇਹ ਪਿੰਡ ਵਸਿਆ। ਉਸ ਟਾਈਮ ਸਤਿਗੁਰੂ ਪ੍ਰਤਾਪ ਸਿੰਘ ਜੀ ਨੇ ਇਸ ਨਗਰ ਦੇ ਵਿੱਚ ਹੋਲਾ ਕੀਤਾ ਸੰਨ ਸੰਤਾਲੀ 'ਚ ਆਣ ਕੇ, ਤੇ ਇਸ ਡਿੱਗੀ ਦਾ ਪਾਣੀ ਬੜਾ ਸੁੰਦਰ ਸੀ ਤੇ ਇਸ ਡਿੱਗੀ ਦਾ ਪਾਣੀ ਵਰਤਿਆ ਹੋਲੇ ਵਿੱਚ, ਕਿਉਂਕਿ ਉੱਥੇ ਇੱਥੇ ਇੰਨਾ ਪਾਣੀ ਨਹੀਂ ਸੀ। ਦੋ ਖੂਹੀਆਂ ਸਨ, ਇੱਕ ਖੂਹੀ ਮਹਾਰਾਂ ਵਾਲੇ ਗੁਰਦੁਆਰੇ ਸੀ ਤੇ ਇੱਕ ਖੂਹੀ ਹੋਰ ਸੀ, ਉਹ ਮਸਜਿਦ ਦੇ ਵਿੱਚ ਸੰਤ ਵਿਰਸਾ ਸਿੰਘ ਨਸ਼ੌਰੀਆ ਜਿੱਥੇ ਰਹਿੰਦਾ ਹੈ, ਉਹਨਾਂ ਦੇ ਪਰਿਵਾਰ ਇਹ ਉੱਥੇ ਇੱਕ ਖੂਹੀ ਸੀ। ਸੋ ਇਸ ਖੂਹੀ ਦਾ, ਇਸ ਡਿੱਗੀ ਦਾ ਪਾਣੀ ਜਿਹੜਾ ਸੀ, ਚਾਰ ਚੁਫੇਰੇ ਇੱਕ ਮਹੀਨਾ ਪਹਿਲਾਂ ਸਤਿਗੁਰੂ ਪ੍ਰਤਾਪ ਸਿੰਘ ਜੀ ਨੇ ਪਹਿਰਾ ਲਵਾਤਾ ਵੀ ਕੋਈ ਇੱਥੇ ਪਾਣੀ ਮਤਲਬ ਜੰਗਲ ਪਾਣੀ ਨਾ ਜਾਏ, ਕੋਈ ਡੰਗਰਾਂ ਨੂੰ ਪਾਣੀ ਨਾ ਡਾਏ। ਤੇ ਉਹ ਪਾਣੀ ਸੁੰਦਰ ਜਿਹੜਾ ਸੀ, ਉਹਦੇ ਨਾਲ ਇੱਕ ਹੋਲਾ ਕੀਤਾ, ਦੋ ਹੋਲੇ ਕੀਤੇ ਤੇ ਇੱਕ ਮੇਲਾ ਕੀਤਾ। ਸੋ ਇਹ ਡਿੱਗੀ ਜਿਹੜੀ ਸੀ ਉਦੋਂ ਦੀ ਪੁਰਾਣੀ ਡਿੱਗੀ ਹੈ, ਬਹੁਤ ਹੀ ਪੁਰਾਣੀ ਡਿੱਗੀ, ਅੰਗਰੇਜ਼ ਦੇ ਵੇਲੇ ਦੀ ਪੁੱਟੀ ਹੋਈ ਹੈ। ਸੋ ਮੈਂ ਇਸ ਇਹਦੀ ਸਫਾਈ ਨਹੀਂ ਅੱਜ ਕੱਲ੍ਹ ਹੋ ਰਹੀ, ਪਹਿਲੋਂ ਇੰਨੀ ਸਫਾਈ ਸੀ ਤੇ ਅੱਜ ਇੱਥੇ ਇੰਨੀ ਗੰਦਗੀ ਹੈ। ਮੈਂ ਇਸ ਹਿਸਾਬ ਨਾਲ ਇੱਕ ਇੱਕ ਗੀਤ ਲਿਖਿਆ ਹੈ ਜੋ ਆਪ ਜੀ ਦੇ ਸਨਮੁਖ ਹਾਂ। ਹੁਣ ਸਾਡੇ ਸਰਪੰਚ ਜੀ ਜਿਹੜੇ ਨੇ, ਸਰਪੰਚ ਸਾਹਿਬ ਪਿੰਡ ਦੀ ਬੜੀ ਸਫਾਈ ਕਰ ਰਹੇ ਨੇ, ਨਾਲੀਆਂ ਪਾ ਰਹੇ ਨੇ, ਜਿੱਥੇ ਨਾਲੀਆਂ ਹਨ ਉਹਨਾਂ ਦੇ ਵਿੱਚ ਪੈਂਪਾਂ ਪਾ ਕੇ ਸਫਾਈ ਦਾ ਬਹੁਤ ਧਿਆਨ ਰੱਖ ਰਹੇ ਨੇ ਤੇ ਬਹੁਤ ਹੀ ਖਰਚਾ ਕਰਾ ਕਰ ਰਹੇ ਨੇ ਤੇ ਬਹੁਤ ਹੀ ਵਧੀਆ ਕੰਮ ਕਰ ਰਹੇ ਨੇ। ਮੈਂ ਇਹ ਕਵਿਤਾ ਪਾਉਣ ਲੱਗਾ ਹਾਂ ਤੇ ਸਰਪੰਚ ਸਾਹਿਬ ਜੀ ਨੂੰ ਇਹ ਵੀ ਅਪੀਲ ਕਰਦਾ ਹਾਂ ਕਿ ਇਸ ਡਿੱਗੀ ਵੱਲ ਵੀ ਥੋੜ੍ਹਾ ਜਿਹਾ ਧਿਆਨ ਦੇਣ ਤੇ ਇਹਦੀ ਵੀ ਸਫਾਈ ਹੋ ਜਾਵੇ। ਸੋ ਆਓ ਹੁਣ ਇਹ ਗੀਤ ਸੁਣੋ ਇਸ ਡਿੱਗੀ ਦਾ। ਸੰਤ ਨਗਰ ਵਿੱਚ ਛੱਪੜ ਪੁਰਾਣਾ, ਪਈ ਹੋਵੇ ਨਾ ਸਫਾਈ ਇਸ ਦੀ। ਜਿੱਥੇ ਮੱਛਰ ਦਾ ਬਣਿਆ ਟਿਕਾਣਾ, ਪਈ ਹੋਵੇ ਨਾ ਸਫਾਈ ਇਸ ਦੀ। ਕੀਤੀ ਅੰਗਰੇਜ਼ ਜਦੋਂ ਇਸ ਦੀ ਖੁਦਾਈ ਸੀ, ਪੀਂਦੇ ਇਹਦਾ ਪਾਣੀ ਸਭੇ ਮਾਈ ਅਤੇ ਭਾਈ ਸੀ। ਡਿੱਗੀ ਨਾਮ ਨਾਲ ਜਾਂਦਾ ਹੈ ਇਹ ਜਾਣਾ, ਪਈ ਹੋਵੇ ਨਾ ਸਫਾਈ ਇਸ ਦੀ। ਸੰਤ ਨਗਰ ਵਿੱਚ ਛੱਪੜ ਪੁਰਾਣਾ, ਪਈ ਹੋਵੇ ਨਾ ਸਫਾਈ ਇਸ ਦੀ। ਸੰਨ ਸੰਤਾਲੀ ਤੋਂ ਵੀ ਪਹਿਲਾਂ ਦਾ ਇਹ ਟੋਭਾ ਏ, ਚਾਰ ਚੁਫੇਰੇ ਹੁੰਦੀ ਰਹੀ ਇਹਦੀ ਸੋਭਾ ਏ। ਪਾਣੀ ਨਹਿਰ ਦਾ ਸੀ ਪੈਂਦਾ ਵਿੱਚ ਪਾਣਾ, ਪਈ ਹੋਵੇ ਨਾ ਸਫਾਈ ਇਸ ਦੀ। ਸੰਤ ਨਗਰ ਵਿੱਚ ਛੱਪੜ ਪੁਰਾਣਾ, ਪਈ ਹੋਵੇ ਨਾ ਸਫਾਈ ਇਸ ਦੀ। ਕਹਿਣ ਲੱਗਾ ਗੱਲ ਤੇ ਬੜੀ ਹੈ ਪੁਰਾਣੀ ਜੀ, ਸੁੰਦਰ ਸ਼ਵਸ ਇਹਦਾ ਪਹਿਲਾਂ ਬੜਾ ਪਾਣੀ ਜੀ। ਇਹਦੇ ਵਿੱਚ ਸੀ ਤੇ ਪੈਂਦਾ ਹੀ ਨਹਾਣਾ, ਪਈ ਹੋਵੇ ਨਾ ਸਫਾਈ ਇਸ ਦੀ। ਸੰਤ ਨਗਰ ਵਿੱਚ ਛੱਪੜ ਪੁਰਾਣਾ, ਪਈ ਹੋਵੇ ਨਾ ਸਫਾਈ ਇਸ ਦੀ।
ਗੁਰੂ ਪ੍ਰਤਾਪ ਸਿੰਘ ਜਦੋਂ ਇੱਥੇ ਆਏ ਸੀ, ਹੋਲੇ ਅਤੇ ਮੇਲੇ ਇਹਦੇ ਪਾਣੀ ਸੇ ਕਰਾਏ ਸੀ। ਨਰ ਨਾਰੀ ਤਾਈਂ ਨਾਮ ਵੀ ਜਪਾਣਾ ਪਈ, ਹੋਵੇ ਨਾ ਸਫਾਈ ਇਸ ਦੀ। ਸੰਤ ਨਗਰ ਵਿੱਚ ਛੱਪੜ ਪੁਰਾਣਾ ਪਈ, ਹੋਵੇ ਨਾ ਸਫਾਈ ਇਸ ਦੀ। ਜਿੱਥੇ ਮੱਛਰ ਦਾ ਬਣਿਆ ਟਿਕਾਣਾ ਪਈ, ਹੋਵੇ ਨਾ ਸਫਾਈ ਇਸ ਦੀ। ਲਹਿੰਦੇ ਪਾਸੇ ਇਹਦੇ ਇੱਕ ਸੰਤਾਂ ਦਾ ਡੇਰਾ ਸੀ, ਲਾਂਵਦੇ ਸਮਾਧੀ ਜਦੋਂ ਹੋਵਦਾ ਸਵੇਰਾ ਸੀ। ਨਿਤ ਆਸਾ ਜੀ ਦਾ ਵਾਰਾ ਵੀ ਲਗਾਣਾ ਪਈ, ਹੋਵੇ ਨਾ ਸਫਾਈ ਇਸ ਦੀ। ਸੰਤ ਨਗਰ ਵਿੱਚ ਛੱਪੜ ਪੁਰਾਣਾ ਪਈ, ਹੋਵੇ ਨਾ ਸਫਾਈ ਇਸ ਦੀ। ਇਸ ਪਿੰਡ ਉੱਤੇ ਬੜੀ ਕਿਰਪਾ ਮਹਾਨ ਏ, ਸ਼ਾਮ ਸਵੇਰੇ ਇੱਥੇ ਲੱਗਦਾ ਦੀਵਾਨ ਏ। ਪੈਂਦਾ ਕੁਣਕਾ ਵੀ ਤਿੰਨ ਮੀਲ ਖਾਣਾ ਪਈ, ਹੋਵੇ ਨਾ ਸਫਾਈ ਇਸ ਦੀ। ਸੰਤ ਨਗਰ ਵਿੱਚ ਛੱਪੜ ਪੁਰਾਣਾ ਪਈ, ਹੋਵੇ ਨਾ ਸਫਾਈ ਇਸ ਦੀ। ਹੁਣ ਗੰਦਾ ਪਾਣੀ ਵਿੱਚ ਨਾਲੀਆਂ ਦਾ ਜਾਂਦਾ ਏ, ਸਾਰੇ ਪਿੰਡ ਵਿੱਚ ਜੋ ਬਿਮਾਰੀਆਂ ਫੈਲਾਂਦਾ ਏ। ਡੰਗ ਮੱਛਰ ਨੇ ਰਾਤ ਨੂੰ ਚਲਾਣਾ ਪਈ, ਹੋਵੇ ਨਾ ਸਫਾਈ ਇਸ ਦੀ। ਸੰਤ ਨਗਰ ਵਿੱਚ ਛੱਪੜ ਪੁਰਾਣਾ ਪਈ, ਹੋਵੇ ਨਾ ਸਫਾਈ ਇਸ ਦੀ। ਇਹਦੇ ਵੱਲ ਨਾਹੀਂ ਹੁਣ ਕਿਸੇ ਦਾ ਖਿਆਲ ਜੀ, ਗੰਦਗੀ ਨੇ ਕੀਤਾ ਇਹਦਾ ਬਹੁਤ ਮੰਦਾ ਹਾਲ ਜੀ। ਮੋਟੇ ਮੱਛਰ ਮਲੇਰੀਆ ਫੈਲਾਣਾ ਪਈ, ਹੋਵੇ ਨਾ ਸਫਾਈ ਇਸ ਦੀ। ਸੰਤ ਨਗਰ ਵਿੱਚ ਛੱਪੜ ਪੁਰਾਣਾ ਪਈ, ਹੋਵੇ ਨਾ ਸਫਾਈ ਇਸ ਦੀ। ਸਾਰੇ ਪਿੰਡ ਵਾਲੇ ਕਰੋ ਇਧਰ ਧਿਆਨ ਜੀ, ਕਰੋ ਇਹਨੂੰ ਸਾਫ਼, ਮੇਰਾ ਇਹੋ ਹੈ ਬਿਆਨ ਜੀ। ਗੀਤ ਰਾਜੇ ਤਾਈਂ ਪਿਆ ਹੈ ਬਣਾਣਾ ਪਈ, ਹੋਵੇ ਨਾ ਸਫਾਈ ਇਸ ਦੀ। ਸੰਤ ਨਗਰ ਵਿੱਚ ਛੱਪੜ ਪੁਰਾਣਾ ਪਈ, ਹੋਵੇ ਨਾ ਸਫਾਈ ਇਸ ਦੀ। ਜਿੱਥੇ ਮੱਛਰ ਦਾ ਬਣਿਆ ਟਿਕਾਣਾ ਪਈ, ਹੋਵੇ ਨਾ ਸਫਾਈ ਇਸ ਦੀ। ਇਹ ਸਾਧ ਸੰਗਤ ਜੀ, ਇਹ ਜੋ ਮੈਂ ਗੀਤ ਆਪ ਜੀ ਨੂੰ ਸਰਵਣ ਕਰਾਇਆ ਹੈ, ਮੇਰਾ ਮੋਬਾਈਲ ਫੋਨ ਚੁਰਾਨਵੇਂ ਇੱਕ ਸੌ ਅਠਾਹਠ ਅੱਸੀ ਸੱਤ ਸੌ ਤਰੇਹਠ, ਚੁਰਾਨਵੇਂ ਇੱਕ ਸੌ ਅਠਾਹਠ ਅੱਸੀ ਸੱਤ ਸੌ ਤਰੇਹਠ ਨੰਬਰ ਤੇ ਇਹ ਮੈਨੂੰ ਤੁਸੀਂ ਕਾਲ ਕਰੋ ਕਿ ਜੇ ਤੁਹਾਨੂੰ ਚੰਗਾ ਲੱਗਾ ਗੀਤ ਤੇ ਅੱਗੋਂ ਵਾਸਤੇ ਹੋਰ ਵੀ ਬਥੇਰੀਆਂ ਫਿਰ ਪਾਵਾਂਗੇ ਇਹਨਾਂ ਦੇ ਨਾਲ ਮਿਲ ਕੇ। ਸੋ ਇਹ ਪੁਰਾਣਾ ਛੱਪੜ ਜਿਹੜਾ ਹੈ, ਇਹਦੀਆਂ ਯਾਦਾਂ ਵਿੱਚ ਮੇਰੇ ਸ- ਦਿਲ ਦੇ ਵਿੱਚ ਸਮਾਈਆਂ ਹੋਈਆਂ ਨੇ। ਛੱਪੜ ਦੇ ਵਿੱਚ ਮੈਂ ਵੀ ਨਹਾਉਂਦਾ ਰਿਹਾ ਬੜਾ ਚਿਰ ਪਹਿਲਾਂ। ਹੁਣ ਮੇਰੀ ਅੱਸੀ ਸਾਲ ਦੀ ਇਸ ਵੇਲੇ ਉਮਰ ਹੈ। ਉਦੋਂ ਮੈਨੂੰ ਇਹਦਾ ਡੇਢ ਕੁ ਸਾਲ ਦਾ, ਦੋ ਸਾਲ ਦਾ ਹਾਂ ਜਦੋਂ ਪਾਕਿਸਤਾਨ ਬਣਿਆ ਹੈ, ਤੇ ਉਦੋਂ ਮਗਰੋਂ ਫਿਰ ਮੈਨੂੰ ਸੰਭਾਲ ਜਦੋਂ ਇਹਦੀ ਹੋਈ ਹੈ, ਇਹ ਸੰਭਾਲ ਦਾ ਮੈਂ ਹੁਣ ਆ ਆਪਣਾ ਤੁਹਾਡੇ ਨੂੰ ਇਤਿਹਾਸ ਦੱਸਿਆ।
ਤੁਸੀਂ ਬਹੁਤ ਸੋਹਣਾ ਗੀਤ ਲਿਖਿਆ ਇਸ ਛੱਪੜ ਨੂੰ ਲੈ ਕੇ। ਉਸ ਤੋਂ ਬਾਅਦ ਸਤਿਗੁਰੂ ਪ੍ਰਤਾਪ ਸਿੰਘ ਇੱਥੇ ਹੋਲਾ ਮਹੱਲਾ ਵੀ ਕਰਾਇਆ।
ਹਾਂਜੀ।
ਅਗਰ ਜੇ ਸਿੱਖੀ ਨੂੰ ਵੇਖਿਆ ਜਾਵੇ, ਨਾਮਧਾਰੀ ਜਿਹੜੀ ਸੰਪਰਦਾ ਬਹੁਤ ਵੱਡੀ ਸੰਪਰਦਾ, ਆਪਣੇ ਆਪ ਦੇ ਵਿੱਚ ਇੱਕ ਮਹਾਨ ਸੰਪਰਦਾ ਹੈ, ਲੇਕਿਨ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਜਿਹੜੇ ਛੱਪੜ ਹੈ ਪਿੱਛੇ ਇਹਦੇ ਵਿੱਚ ਬੂਟੀ ਹੈ ਔਰ ਬਹੁਤ ਹੀ ਇਹਦੇ ਵਿੱਚ ਕਚਰਾ ਵੀ ਫੈਲਾਇਆ ਗਿਆ ਹੈ। ਤੇ ਤੁਸੀਂ ਕੀ ਕਹਿਣਾ ਚਾਹੋਗੇ, ਇਹ ਵਾਲਾ ਜਿਹੜਾ ਲੋਕਾਂ ਨੇ ਇਹ ਵਾਲੀ ਜਿਹੜੀ ਛੱਪੜ ਦੀ ਰਿਕਵਰੀ ਕਰ ਛੱਡੀ ਹੈ, ਕਿੰਨੇ ਕਿੱਲੇ ਪਹਿਲਾਂ ਇਹ ਛੱਪੜ ਸੀ ਤੇ ਹੁਣ ਘਟ ਕੇ ਕਿੰਨਾ ਇਹਦੇ ਜਿਹੜਾ ਰਕਬਾ ਰਹਿ ਗਿਆ?
ਇਹ ਜੀ ਪਹਿਲਾਂ ਜਦੋਂ ਇੱਥੇ ਮੈਂ ਵੇਂਹਦਾ ਰਿਹਾ ਉਦੋਂ ਇਹ ਪੰਜ ਕੁ ਕਿੱਲਿਆਂ ਦਾ ਤਕਰੀਬਨ ਛੱਪੜ ਸੀ। ਉਸ ਤੋਂ ਬਾਅਦ ਫਿਰ ਇਹਦੇ ਚੁਫੇਰੇ ਜਿਹੜੇ ਵੱਡੇ ਵੱਡੇ ਉਹਨਾਂ ਨੇ ਬੰਨ ਬਣਾਏ ਸਨ ਤੇ ਉਹ ਸਾਰੇ ਲੋਕਾਂ ਨੇ ਇੱਥੇ ਇੱਟਾਂ ਪਾਈਆਂ, ਇੱਟਾਂ ਪਾ ਕੇ ਪਿੰਡ ਦੇ ਵਿੱਚ ਮਕਾਨ ਛੱਤੇ। ਫਿਰ ਉਹਦਾ ਉਹ ਮਿੱਟੀ ਬੜੀ ਚੀਕਣੀ ਸੀ, ਉਹਨੂੰ ਲਿਜਾ ਕੇ ਪੋਚਾ ਫੇਰ ਕੇ ਤੇ ਪਿੰਡ ਦੇ ਵਿੱਚ ਇਹਨਾਂ ਨੇ ਇਹ ਸਾਰਾ ਉਹ ਜਿਹੜੀ ਮਿੱਟੀ ਚਲੀ ਗਈ। ਤੇ ਇਹ ਸਾਧ ਸੰਗਤ ਨੇ ਹੋਰ ਕਈਆਂ ਨੇ ਆਣ ਕੇ ਇੱਥੇ ਲਾਮੋਂ ਵੀ ਇਹਦੇ ਵਿੱਚ ਮਿੱਟੀ ਪਾ ਕੇ ਤੇ ਚਾਰ ਚੁਫੇਰੇ ਮੱਲ ਕੇ ਤੇ ਮਕਾਨ ਛੱਤ ਲਏ। ਤੇ ਹੁਣ ਇੱਕ ਘੱਟ ਤੋਂ ਘੱਟ ਤਕਰੀਬਨ ਕੋਈ ਕਿੱਲਾ ਡੇਢ ਜਾਂ ਦੋ ਕਿੱਲੇ ਹੋਵੇਗਾ, ਤਿੰਨ ਕਿੱਲੇ ਚਾਰ ਚੁਫੇਰੇ ਮੱਲਿਆ ਪਿਆ ਹੈ ਤੇ ਸਫਾਈ ਇਹਦੀ ਨਹੀਂ ਹੋ ਰਹੀ। ਮੱਛਰ ਦੇ ਨਾਲ ਬੁਰਾ ਭੈੜਾ ਹਾਲ ਹੁੰਦਾ ਹੈ। ਮੈਂ ਤੇ ਰਾਤ ਨੂੰ ਪੋਹ ਦੇ ਦਿਨ ਦੇ ਵਿੱਚ ਵੀ ਮੈਂ ਰਾਤ ਨੂੰ ਮੱਛਰਦਾਨੀ ਲਾ ਕੇ ਸੌਂਦਾ, ਇੰਨਾ ਮੱਛਰ ਹੈ। ਤੇ ਇਹਦੀ ਸਫਾਈ ਵੱਲ ਸਰਪੰਚ ਸਾਹਿਬ ਨੂੰ ਮੈਂ ਇਹ ਅਪੀਲ ਕਰਦਾ ਹਾਂ ਕਿ ਇਹ ਜਿਵੇਂ ਗਲੀਆਂ ਦੀ ਸਫਾਈ ਕਰਾ ਰਹੇ ਹੋ, ਇਸੇ ਤਰ੍ਹਾਂ ਇਹ ਛੱਪੜ ਵੱਲ ਵੀ ਧਿਆਨ ਦਿਓ ਤੇ ਇਹਦੀ ਵੀ ਸਫਾਈ ਕਰਾਓ। ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ।
ਠੀਕ ਹੈ ਜੀ ਸੰਤ ਜੀ, ਧੰਨਵਾਦ, ਮਿਹਰਬਾਨੀ ਜੀ। ਗੱਲਬਾਤ ਕੀਤੀ ਸੰਤ ਹਰਭਜਨ ਸਿੰਘ ਰਾਜਾ ਦੇ ਨਾਲ, ਜਿਨ੍ਹਾਂ ਨੇ ਪਿੰਡ ਸੰਤ ਨਗਰ ਦੇ ਵਿੱਚ ਜਿਹੜਾ ਕਿ ਪੁਰਾਣਾ ਇਤਿਹਾਸਕ ਸੌ ਸਾਲ ਪੁਰਾਣਾ, ਉਸ ਤੋਂ ਵੀ ਪੁਰਾਣਾ ਜਿਹੜਾ ਛੱਪੜ ਦੀ ਜਿਹੜੀ ਖੁਦਾਈ ਹੋਈ ਸੀ, ਉਸ ਦੇ ਇਤਿਹਾਸ ਬਾਰੇ ਦੱਸਿਆ। ਅਸੀਂ ਵੀ ਅਪੀਲ ਕਰਦੇ ਹਾਂ ਗ੍ਰਾਮ ਪੰਚਾਇਤ ਸੰਤ ਨਗਰ ਸਰਪੰਚ ਦਲ ਸਿੰਘ ਨੂੰ, ਔਰ ਨਾਲ ਦੀ ਨਾਲ ਅਪੀਲ ਕਰਦੇ ਹਾਂ ਅਸੀਂ ਨਾਮਧਾਰੀ ਪੰਥ ਕੋਕਾ ਲਹਿਰ ਦੇ ਸ਼੍ਰੀ ਸਤਿਗੁਰੂ ਉਦੇ ਸਿੰਘ, ਜਿਹੜੇ ਕਿ ਮੌਕੇ ਦੇ ਉੱਪਰ ਜਿਹੜੇ ਬਿਰਾਜਮਾਨ ਨੇ ਗੱਦੀ ਦੇ ਉੱਪਰ, ਕਿ ਇਸ ਵਾਲੀ ਜਿਹੜੀ ਡਿੱਗੀ ਦੀ ਖੁਦਾਈ ਕਰਵਾਈ ਜਾਵੇ। ਅਗਰ ਖੁਦਾਈ ਕਰਵਾ ਕੇ ਇੱਥੇ ਕਿਸੇ ਤਰੀਕੇ ਦਾ ਕੋਈ ਵੀ ਸ਼੍ਰੀ ਸਤਿਗੁਰੂ ਪ੍ਰਤਾਪ ਸਿੰਘ ਦੀ ਯਾਦ ਦੇ ਵਿੱਚ ਜਾਂ ਕਿਸੇ ਸਤਿਗੁਰੂ ਜਗਜੀਤ ਸਿੰਘ ਦੀ ਯਾਦ ਦੇ ਵਿੱਚ ਕੋਈ ਨਾ ਕੋਈ ਇੱਥੇ ਕੋਈ ਜਗ੍ਹਾ ਬਣ ਜੇ ਜਾਂ ਇੱਥੇ ਕੋਈ ਚੌਂਕ ਬਣ ਜੇ, ਬਹਿਣ ਖਲੋਣ ਵਾਸਤੇ ਪਾਰਕ ਬਣ ਜਾਣਾ। ਤੇ ਸਾਥੀਓ, ਸਾਡੀ ਅਪੀਲ ਇੱਥੋਂ ਤੱਕ ਹੀ ਹੈ, ਫਿਰ ਵੀ ਕੋਈ ਵੀ ਨਾ ਕੋਈ ਜਿਹੜੀ ਵੀਡੀਓ ਸਾਡੇ ਸਾਹਮਣੇ ਆਉਂਦੀ ਰਹੇਗੀ, ਕੋਈ ਨਵਾਂ ਕੰਟੈਂਟ ਲੈ ਕੇ ਤੁਹਾਨੂੰ ਅਸੀਂ ਫਿਰ ਤੁਹਾਡੇ ਰੂਬਰੂ ਹੋਵਾਂਗੇ। ਹੁਣ ਮੈਂ ਤੁਹਾਡੇ ਤੋਂ ਇਜਾਜ਼ਤ ਲੈਣਾ, ਗੁਰਮੇਜ ਸਿੰਘ ਡੋਲ, ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ, ਮਿਹਰਬਾਨੀ।
ਸਤਿ।